ਗੁਰਦੇਵ ਪਾਤਸ਼ਾਹ ਜੀ ਨੇ ਏਡੀ ਵੱਡੀ ਕੁਰਬਾਨੀ ਕੀਤੀ ਤੇ ਅੱਜ ਆਪਾਂ ਵੇਖਦੇ ਕੁਝ ਲੋਕ ਸਤਿਗੁਰਾਂ ਦੀਆਂ ਇਹਨਾਂ ਮਹਾਨ ਕੁਰਬਾਨੀਆਂ ਨੂੰ ਵਿਸਾਰ ਕੇ ਅਕਿਰਤ ਘਣਤਾ ਦਾ ਸਬੂਤ ਫਿਰ ਦੇ ਰਹੇ ਨੇ। ਇਸੇ ਦਿੱਲੀ ਦੀ ਧਰਤੀ ਤੇ ਹੀ ਅੱਜ ਬਹੁਤ ਵੱਡੇ ਸੰਘਰਸ਼ ਹੋ ਰਹੇ ਨੇ ਤੇ ਉਹਨਾਂ ਸੰਘਰਸ਼ਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਆ ਤਿੰਨ ਡਿਗਰੀ ਤਾਪਮਾਨ ਅੱਜ ਦਾ, ਤਿੰਨ ਤੇ ਤਿੰਨ ਡਿਗਰੀ ਟੈਂਪਰੇਚਰ ਦੇ ਵਿੱਚ ਖੁੱਲੀ ਸੜਕ ਤੇ ਸੌਣਾ ਸਾਧ ਸੰਗਤ ਖਾਲਾ ਜੀ ਦਾ ਵਾੜਾ ਨਹੀਂ। ਅੱਜ ਉਹਨਾਂ ਲੋਕਾਂ ਨੂੰ ਸੋਚਣਾ ਪਵੇਗਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪੈਰੋਕਾਰ, ਨਾਨਕ ਨਾਮ ਲੇਵਾ ਸਿੱਖ, ਕਿਰਤ ਕਰਨ ਵਾਲੇ ਜਿੰਨੇ ਵੀ ਲੋਕ ਨੇ, ਅੱਜ ਫਿਰ ਆਪਣੇ ਹੱਕ ਲੈਣ ਵਾਸਤੇ ਆਏ ਨੇ ਤੇ ਅਸੀਂ ਉਹਨਾਂ ਦੀ ਸਾਰ ਲਈਏ। ਗੁਰੂ ਸਾਹਿਬਾਨਾਂ ਨੇ ਏਡੀਆਂ ਕੁਰਬਾਨੀਆਂ ਕੀਤੀਆਂ ਤੇ ਉਹਨਾਂ ਕੁਰਬਾਨੀਆਂ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ, ਉਹਨਾਂ ਕੁਰਬਾਨੀਆਂ ਦਾ ਮੁੱਲ ਤੇ ਨਹੀਂ ਤਾਰ ਸਕਦੇ। ਪਰ ਜਿਹੜੇ ਲੋਕ ਅੱਜ ਹੁਕਮਰਾਨ ਬਣ ਕੇ ਬੈਠੇ ਹੋਏ ਨੇ, ਘੱਟੋ ਘੱਟ ਉਹਨਾਂ ਨੂੰ ਇਹ ਤੇ ਸੋਚ ਲੈਣਾ ਚਾਹੀਦਾ ਹੈ ਕਿ ਇੰਨਾ ਵੱਡਾ ਇਤਿਹਾਸ ਸਿਰਜਣ ਵਾਲੇ ਉਹਨਾਂ ਮਹਾਨ ਗੁਰੂਆਂ ਦੇ ਉਹ ਕਿਰਤੀ ਪੈਰੋਕਾਰ ਅੱਜ ਆਪਣੇ ਬੁਨਿਆਦੀ ਹੱਕਾਂ ਵਾਸਤੇ ਆ ਕੇ ਬੈਠੇ ਨੇ ਤੇ ਘੱਟੋ ਘੱਟ ਇਹਨਾਂ ਤੇ ਜ਼ਰੂਰ ਹੋਣਾ ਚਾਹੀਦਾ ਹੈ ਕਿ ਕਿਰਤੀ ਲੋਕ ਜਿਹੜੇ ਕਿਸਾਨ ਮਜ਼ਦੂਰ ਏਕਤਾ ਜਿਹੜੀ ਅੱਜ ਇਕੱਠੀ ਹੋਈ ਹੈ, ਉਹਨਾਂ ਨੂੰ ਹੱਕ ਦਿੱਤੇ ਜਾਣ ਬਣਦੇ, ਤਾਂ ਕਿ ਉਹ ਸੰਸਾਰ ਦੇ ਵਿੱਚ ਅਮਨ ਚੈਨ ਨਾਲ ਜੀ ਸਕਣ। ਇਸ ਵਾਸਤੇ ਜਿਹੜੇ ਠੰਡ ਦੇ ਵਿੱਚ ਬੈਠੇ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਨੇ, ਉਹਨਾਂ ਦੀ ਅਰਦਾਸ ਵੀ ਜ਼ਰੂਰ ਕਰਿਓ, ਸਤਿਗੁਰੂ ਉਹਨਾਂ ਨੂੰ ਕਾਮਯਾਬੀ ਬਖਸ਼ਿਸ਼ ਕਰਨ, ਕਿਉਂਕਿ ਉਹ ਮੰਗਤੇ ਨਹੀਂ, ਉਹ ਦਾਤੇ ਨੇ, ਉਹ ਪੈਦਾ ਕਰਦੇ ਨੇ ਰਿਜ਼ਕ, ਜਿਹਦੇ ਕਰਕੇ ਆਪਾਂ ਸਾਰੇ ਛਕਦੇ ਹਾਂ। ਸੋ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਵੀ ਅਰਦਾਸ ਕਰਿਓ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਾਵਨ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਨਾ ਚਿਤਾਰਨੀਆਂ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।